ਜੀ ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਕਿਵੇਂ, ਠੀਕ ਹੋ? ਦੇਖ ਲਓ ਜੀ, ਆਪਾਂ ਹੁਣ ਲੱਗੇ ਹਾਂ ਇੱਕ ਹੋਰ ਜੁਗਾੜ ਲਾਉਣ। ਇਹ ਕੋਟੀ ਜਿਹੜੀ ਆ ਬਹੁਤ ਖੁੱਲ੍ਹੀ ਆ, ਬਹੁਤ ਜ਼ਿਆਦਾ ਖੁੱਲ੍ਹੀ ਆ, ਨਾ ਇਹਨੂੰ ਕੋਈ ਪਾਉਂਦਾ ਆ ਤੇ ਨਾ ਹੋਰ। ਮੈਂ ਹੁਣ ਦੇਖਦੀ ਆ ਵੀ ਇਹਦਾ ਕੀ ਬਣਦਾ ਆ। ਤੁਹਾਨੂੰ ਪਤਾ ਹੀ ਆ ਵੀ ਸਾਡੇ ਵਰਗੀਆਂ ਜਿਹੜੀਆਂ ਬੁੜੀਆਂ ਹੁੰਦੀਆਂ ਨਾ, ਉਹ ਚੀਜ਼ ਸਿੱਟਦੀਆਂ ਨਹੀਂ ਹੈਗੀਆਂ ਕਦੇ ਵੀ। ਦੇਖਦੇ ਆ ਵੀ ਇਹਦੇ ਚੋਂ ਕੀ ਬਣਦਾ, ਦੇਖੀ ਜਾਈਦਾ ਵੀ ਕੁਛ ਬਣਦਾ ਤਾਂ ਫੇਰ ਠੀਕ ਆ, ਤਾਂ ਨਹੀਂ ਤਾਂ ਆਪਾਂ ਸਿੱਟਣ ਨਹੀਂ ਦਿੰਦੇ ਆਪਾਂ ਚੀਜ਼। ਤੇ ਹੁਣ ਤੁਹਾਨੂੰ ਮੈਂ ਦਿਖਾਉਂਦੀ ਵੀ ਇਹਦੀ ਲੰਬਾਈ ਹੈਗੀ ਆ ਤੇਈ ਇੰਚ ਤੇ ਇੱਥੋਂ ਹੈਗਾ ਇਹ ਸਾਢੇ ਇੱਕੀ ਇੰਚ। ਤੇ ਹੁਣ ਆਪਾਂ ਇਹਨੂੰ ਕੱਟ ਦਿੰਨੇ ਆ। ਵੈਸੇ ਵੀ ਤਾਂ ਆਪਾਂ ਸਿੱਟਣੀ ਸੀ, ਜੇ ਤੇ ਇਹਦਾ ਕੁਛ ਬਣ ਗਿਆ ਠੀਕ ਆ, ਨਾ ਬਣਿਆ ਤਾਂ ਤਾਂ ਵੀ ਕੋਈ ਗੱਲ ਨਹੀਂ। ਤੇ ਇਹ ਤਾਂ ਨਾ ਹੋਊਗਾ ਵੀ ਆਪਾਂ ਬਣਾ ਕੇ ਨਹੀਂ ਦੇਖਿਆ। ਤੇ ਆਪਾਂ ਹੁਣ ਇਹਨੂੰ ਬਣਾ ਕੇ ਦੇਖਦੇ ਆ ਵੀ ਇਹਦਾ ਕੀ ਬਣਦਾ ਆ। ਲੋ ਜੀ, ਮੈਂ ਲੱਗੀ ਕੱਟਣ, ਦੇਖਦੇ ਆ ਕੀ ਹੁਣ ਇਹਦਾ ਹੁੰਦਾ ਆ। ਇੱਥੋਂ ਮੈਂ ਕੱਟ ਦੇਣੀ ਇੰਨੀ ਕੁ ਇੱਧਰ ਨੂੰ, ਇੱਦਾਂ ਹੀ ਸਿੱਧਾ ਸਿੱਧਾ ਇਹਨੂੰ ਲੈ ਜਾਂਦੇ। ਲਓ, ਮੈਂ ਕੱਟ ਦਿੱਤਾ ਹੈਗਾ ਹੁਣ ਇਹ ਇਹ ਰਹਿਣਾ ਪਿਆ ਪੀਸ ਆਪਣੇ ਕੋਲ, ਠੀਕ ਹੈ। ਇਹ ਬਣ ਗਿਆ ਪੀਸ। ਹੁਣ ਇਹਦਾ ਆਪਾਂ ਕੀ ਕਰਦੇ ਹਾਂ, ਇੱਥੇ ਇਹਨੂੰ ਦੋਹਰਾ ਕਰਕੇ ਤੇ ਇਹਦੇ ਆਪਾਂ ਮੋਢੇ ਇੰਨੇ ਕੁ ਕੱਟ ਲੈਂਦੇ ਹਾਂ, ਕੱਲੇ ਕੱਲੇ ਕਰਕੇ ਕੱਟ ਲਊਂਗੀ। ਕੈਂਚੀ ਵੀ ਨਹੀਂ ਚੱਲਦੀ ਹੈਗੀ ਹੁਣ ਤੇ। ਜੇ ਥੋੜ੍ਹਾ ਲੱਗਦਾ ਤਾਂ ਹੋਰ ਵੀ ਕੱਟ ਸਕਦੇ ਹਾਂ ਆਪਾਂ, ਮੈਨੂੰ ਘੱਟ ਲੱਗਦਾ ਥੋੜ੍ਹਾ ਜਿਹਾ, ਆਪਾਂ ਹੋਰ ਇਹਨੂੰ ਕੱਟ ਲੈਂਦੇ ਹਾਂ, ਠੀਕ ਹੈ। ਲਓ ਜੀ, ਆਹ ਇਸ ਤਰ੍ਹਾਂ ਮੈਂ ਇੱਕ ਕੱਟ ਲਿਆ, ਹੁਣ ਦੂਸਰਾ ਵੀ ਇਸੇ ਤਰ੍ਹਾਂ ਹੀ ਕੱਟ ਲੈਂਦੀ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਕਟਾਈ ਪਾ ਲਈ ਆ। ਹੁਣ ਤੁਹਾਨੂੰ ਦਿਖਾਉਣੀ ਮੈਂ ਅੱਗੇ ਵੀ ਮੈਂ ਇਹਦਾ ਕੀ ਬਣਾਉਣਾ ਹੈਗਾ, ਠੀਕ ਹੈ। ਲਓ, ਹੁਣ ਆਪਾਂ ਧਾਗਾ ਲਿਆ ਪਾ ਤੇ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਨਾ ਮੋੜ ਲੈਂਦੇ ਹਾਂ, ਸਿੰਗਲ ਹੀ ਕਰ ਲੈਂਦੇ ਕਿਉਂਕਿ ਮਸ਼ੀਨ ਦੇ ਉੱਤੇ ਫਿਰ ਕਈ ਵਾਰੀ ਚੱਲਦੀ ਵੀ ਨਹੀਂ ਹੈਗੀ ਇਹਦੇ ਉੱਤੇ। ਕਈ ਦਿਨਾਂ ਤੋਂ ਬਾਅਦ ਮੈਂ ਨਾ ਮਸ਼ੀਨ ਦਾ ਕੰਮ ਅੱਜ ਕਰਨ ਲੱਗੀ ਹਾਂ। ਮੈਂ ਬਟਾ ਥੋੜ੍ਹਾ ਵੱਡਾ ਹੀ ਰੱਖ ਲਿਆ ਏ।
ਲਓ ਹੁਣ ਇਹ ਇੱਕ ਪਾਸੇ ਤੇ ਮੈਂ ਸਿਲਾਈ ਲਾ ਲਈ ਆ ਤੇ ਦੂਸਰੇ ਪਾਸੇ ਵੀ ਮੈਂ ਇਸੇ ਤਰ੍ਹਾਂ ਸਿਲਾਈ ਜਿਹੜੀ ਆ ਲਾ ਲੂੰਗੀ, ਠੀਕ ਹੈ ਜੀ। ਲਓ ਜੀ, ਮੈਂ ਦੋਨੇ ਪਾਸੇ ਸਿਲਾਈਆਂ ਇਸ ਤਰ੍ਹਾਂ ਲਾ ਲਈਆਂ ਆ। ਤਾਂ ਹੁਣ ਆਪਾਂ ਇਹਨੂੰ ਪੁੱਠਾ ਕਰਕੇ, ਪੁੱਠਾ ਕਰ ਲਿਆ ਇਹਨੂੰ। ਹੁਣ ਆਪਾਂ ਇੱਥੋਂ ਸਾਰੀ ਸਿਲਾਈ ਇਹਦੀ ਲਾ ਦਾਂਗੇ। ਇਹ ਸਾਰੀ ਸਿਲਾਈ ਜਿਹੜੀ ਆਪਾਂ ਇਸ ਤਰ੍ਹਾਂ ਬੰਦ ਕਰ ਦੇਵਾਂਗੇ। ਲਓ ਜੀ, ਇਹ ਮੈਂ ਪੂਰੀ ਸਿਲਾਈ ਲਾ ਲਈ ਆ। ਆ ਲਓ, ਤੁਹਾਨੂੰ ਦਿਖਾ ਵੀ ਦਿੰਨੀ ਆ, ਇਹ ਦੇਖ ਲਓ, ਠੀਕ ਹੈ। ਹੁਣ ਤੁਸੀਂ ਕਹਿਣਾ ਵੀ ਇਹ ਕੀ ਬਣ ਗਿਆ, ਇੱਥੋਂ ਆਹ ਕੱਢ ਦਿੱਤੇ, ਇੱਧਰੋਂ ਆਹ ਕੱਢ ਦਿੱਤੇ ਤੇ ਪੂਰੀ ਸਿਲਾਈ ਲਾ ਦਿੱਤੀ। ਹੁਣ ਆਪਾਂ ਦੇਖਦੇ ਹਾਂ ਵੀ ਇਹਦਾ ਕੀ ਬਣਦਾ ਆ। ਜੇ ਬਣ ਗਿਆ, ਵੈਸੇ ਹਾਸਾ ਤਾਂ ਮੈਨੂੰ ਵੀ ਆ ਰਿਹਾ ਆ ਵੀ ਕੀ ਬਣਾਇਆ ਮੈਂ। ਕੋਈ ਗੱਲ ਨਹੀਂ, ਦੇਖਦੇ ਹਾਂ ਹਨਾ ਵੀ ਕੀ ਬਣਦਾ ਹੈ, ਠੀਕ ਹੈ। ਜੋ ਮੈਂ ਬਣਾਉਣਾ ਚਾਹੁੰਦੀ ਸੀ ਉਹ ਤਾਂ ਬਣਿਆ ਨਹੀਂ, ਫਿਰ ਮੈਂ ਹੁਣ ਇੱਥੋਂ ਵਿੱਚੋਂ ਗਲ ਵੀ ਕੱਟ ਦਿੱਤਾ ਆ। ਹੁਣ ਮੈਂ ਇਹਨੂੰ ਵੀ ਸਿਲਾਈ ਕਰ ਦਿੰਦੀ, ਠੀਕ ਹੈ ਜੀ। ਹਾਂਜੀ, ਲਓ ਜੀ, ਜੋ ਮੈਂ ਬਣਾਉਣਾ ਚਾਹੁੰਦੀ ਸੀ ਨਾ ਉਹ ਤਾਂ ਬਣਿਆ ਨਹੀਂ, ਪਰ ਇਹ ਹੁਣ ਮੇਰਾ ਸਵੈਟਰ ਬਣ ਗਿਆ ਆ। ਵਧੀਆ ਹੈ ਨਾ। ਲਓ, ਕੰਮ ਦੇ ਟਾਈਮ ਜਿੱਦਾਂ ਦਾ ਹੁਣ ਮੌਸਮ ਆ, ਉੱਦਾਂ ਦੇ ਮੌਸਮ 'ਚ ਪਾਉਣ ਨੂੰ ਬਹੁਤ ਸਹੀ ਐ, ਐਨ ਫਿੱਟ ਫਾਟ ਬਣ ਗਿਆ, ਬਹੁਤ ਵਧੀਆ। ਪਰ ਹਜੇ ਹਜੇ ਆ ਵੀ ਪਈਆਂ ਆ ਬਾਹਾਂ ਵੀ, ਮੈਂ ਕਹਿੰਦੀ ਇਹਨਾਂ ਦਾ ਵੀ ਕੁਛ ਨਾ ਕੁਛ ਬਣਾ ਲਵਾਂ। ਬਣਾ ਸਕਦੀ ਮੈਂ, ਐਸੀ ਗੱਲ ਨਹੀਂ ਹੈਗੀ, ਮੈਂ ਜਰਾਬਾਂ ਬਣਾ ਸਕਦੀ ਇਹਨਾਂ ਦੀਆਂ ਵੀ ਬਣਾ ਸਕਦੀ।
ਜਿਹੜਾ ਗਲ ਆ ਨਾ, ਇਹਦਾ ਵੀ ਕੁਝ ਬਣਾਉਣਾ, ਮੰਮੀ ਨੇ ਛੱਡਣਾ ਨਹੀਂ।
ਨਹੀਂ ਨਹੀਂ, ਇਹਦਾ ਨਹੀਂ ਕੁਛ ਵੀ ਬਣਨਾ ਹੈਗਾ। ਹਾਂ, ਇਹਦਾ ਵੀ ਬਣ ਸਕਦਾ ਵੈਸੇ ਤਾਂ।
ਸੱਚੀ ਆਈਡੀਆ ਆ ਗਿਆ।
ਹੈਂ। ਤਾਂ ਮੈਂ ਦੇਖ ਲਓ ਹੁਣ ਬਣਾ ਲਿਆ, ਤਾਂ ਮੈਂ ਹੁਣ ਇਹ ਕਿਤੇ ਇਹ ਤਾਂ ਨਹੀਂ ਹੈਗਾ ਵੀ ਮੈਂ ਸਿੱਟਣਾ ਨਹੀਂ ਹੈਗਾ, ਮੈਂ ਪਾਉਂਗੀ ਜ਼ਰੂਰ। ਤੁਹਾਨੂੰ ਮੇਰਾ ਆਈਡੀਆ ਕਿੱਦਾਂ ਦਾ ਲੱਗਿਆ ਤੁਸੀਂ ਮੈਨੂੰ ਜ਼ਰੂਰ ਦੱਸਿਓ। ਪਰ ਮੈਨੂੰ ਹਾਸਾ ਆਇਆ, ਬਣਾਉਣ ਤਾਂ ਮੈਂ ਹੋਰ ਕੁਛ ਲੱਗੀ ਸੀ, ਪਰ ਉਹ ਨਾ ਬਣਿਆ ਨਹੀਂ ਹੈਗਾ ਜੋ ਮੈਂ ਬਣਾਉਣਾ ਚਾਹੁੰਦੀ ਸੀ, ਉਹ ਨਹੀਂ ਬਣਿਆ। ਤੇ ਚਲੋ ਹੁਣ ਮੇਰੇ ਹਨਾ ਪਾਉਣ ਨੂੰ ਇਹ ਸਵੈਟਰ ਬਣ ਗਿਆ, ਬਹੁਤ ਵਧੀਆ, ਕੰਮ ਕੁੰਮ ਦੇ ਪਾਉਣ ਲਈ ਸਹੀ ਹੈਗਾ ਹੈ ਨਾ ਨਾਲੇ। ਚਲੋ ਠੀਕ ਹੈ ਜੀ, ਆਪਾਂ ਮਿਲਾਂਗੇ ਹੋਰ ਨਵੀਂ video ਵਿੱਚ। ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।